ਲੈ, ਬਲਾਵਾਂ ਦਾ ਨਾਂ ਲਿਆ ਈ ਤੇ ਬਲਾਵਾਂ ਹਾਜ਼ਰ। ਅਜੇ ਤਾਂ ਗੱਲ ਕਰਕੇ ਹਟੀ ਆ। ਇਹਨਾਂ ਨੂੰ ਵੀ ਨਾ ਕਲੈਣੀਆਂ ਜਿਹੀਆਂ ਨੂੰ ਚੈਨ ਆਉਂਦਾ ਹੀ ਨਹੀਂਗਾ। ਮੂੰਹ ਚੁੱਕਿਆ ਹੁੰਦਾ ਵਾ ਤੇ ਤੁਰੀਆਂ ਆਉਂਦੀਆਂ ਵਾ। ਇਹ ਵੀ ਘਰੇ ਹੀ ਆ, ਜੇ ਕਿਤੇ ਬਾਹਰ ਹੁੰਦੇ ਨਾ, ਫਿਰ ਮੈਂ ਇੱਥੋਂ ਹੀ ਮੋੜ ਦੇਣੀਆਂ ਸੀ।
ਕੋਈ ਗੱਲ ਨਹੀਂ, ਆ ਜਾਓ ਅੰਦਰ, ਆ ਜਾਓ, ਆ ਜਾਓ।
ਨੀ ਤੁਸੀਂ ਕਿੱਧਰ ਆ ਗਈਆਂ ਜੇ ਮੂੰਹ ਚੁੱਕ ਕੇ?
ਉਹ ਮੰਮੀ, ਫਿਰ ਕੀ ਆ, ਰੱਖੜੀ ਬੰਨਣ ਆਈਆਂ ਭੈਣਾਂ।
ਤੂੰ ਚੁੱਪ ਹੀ ਕੀਤਾ ਰਹਿ। ਰੱਖੜੀ ਬੰਨਣ ਆਈਆਂ ਵਾ, ਇਹ ਤੇ ਏਡੀਆਂ ਕਲੈਣੀਆਂ ਵਾ, ਨਿੱਕੀਆਂ ਨਿੱਕੀਆਂ ਹੀ ਜਦੋਂ ਆਪਣੇ ਪਿਓ ਨੂੰ ਖਾ ਗਈਆਂ ਵਾ। ਰੱਖੜੀ ਬੰਨਣ ਆਈਆਂ ਵਾ, ਜਾ ਭੱਜ ਇੱਥੋਂ।
ਉਹ ਮੰਮੀ, ਇੱਕ ਮਿੰਟ, ਮੈਂ ਰੱਖੜੀ ਬਣਾਉਣੀ ਆ ਨਾ, ਬਸ ਤੁਸੀਂ ਚੁੱਪ ਕਰ ਜਾਓ ਇੱਥੇ ਹੀ।
ਤੈਨੂੰ ਮੈਂ ਇੱਕ ਵਾਰ ਕਿਹਾ ਨਾ, ਚੁੱਪ ਕਰਕੇ ਤੂੰ ਅੰਦਰ ਆ ਜਾ, ਜਾ ਭੱਜ ਇੱਥੋਂ।
ਉਹ ਯਾਰ, ਮੈਂ ਰੱਖੜੀ ਬਣਾਉਣੀ, ਛੱਡੋਗਾ।
ਸਬਜ਼ੀ ਤੇ ਗਈ ਆ ਬਣ, ਹੁਣ ਵੱਡੀ ਕੁੜੀ ਦਾ ਸਿਰ ਕਰਨ ਵਾਲਾ ਵਾ, ਉਹਦਾ ਮੈਂ ਜਾ ਕੇ ਸਿਰ ਕਰਦੀ ਹਾਂ ਹੁਣ। ਨਵ ਦਾ ਇਹਦਾ ਸਿਰ ਕਰਨ ਵਾਲਾ ਵਾ, ਇਹਦਾ ਸਿਰ ਕਰ ਦਿੰਨੀ ਆ। ਨਵ ਪੁੱਤ, ਸਿਰ ਕਰਨ ਵਾਲਾ ਤੇਰਾ। ਰਮਨ ਦਾ ਮੈਂ ਸਿਰ ਕਰ ਦਿੱਤਾ ਵਾ ਤੇ ਹੁਣ ਤੇਰਾ ਵੀ ਕਰ ਦਿੰਨੀ। ਉਧਰ ਨੂੰ ਮੋੜਿਆ, ਪਾਸੇ ਨੂੰ ਕਰ।
ਹਾਂਜੀ, ਹਾਂਜੀ ਮੰਮਾ।
ਮੈਂ ਸਿਰ ਕਰ ਦੇਣ ਲੱਗੀ ਤੇਰਾ, ਹੁਣ ਗੁੱਤ ਕਰ ਦੇਣ ਲੱਗੀ ਆ ਤੇ ਉਹ ਫਿਰ ਮੁੜ ਕੇ ਤੂੰ ਕੰਮ ਕਰ ਲਿਆ ਸਕੂਲ ਦਾ ਸਵੇਰ ਦਾ? ਸਵੇਰ ਕੱਲ ਸਕੂਲੇ ਜਾਣਾ ਸਵੇਰੇ।
ਹਾਂਜੀ ਮੰਮਾ, ਮੈਂ ਕਰ ਲਿਆ ਵਾ ਸਕੂਲ ਦਾ ਕੰਮ, ਨਾਲੇ ਰਮਨ ਨੂੰ ਵੀ ਕਰਾਤਾ।
ਫਿਰ ਠੀਕ ਹੈ। ਚੱਲ ਮੇਰਾ ਪੁੱਤ ਬੀਬੀ ਬਣ ਗਿਆ ਕਿ ਫਿਰ ਮੁੜ ਕੇ ਹੁਣ ਦੋਵੇਂ ਹੀ। ਕੁੜੀਆਂ ਕਿੰਨੇ ਚਿਰ ਦੀਆਂ ਬੈਠੀਆਂ ਵਾ ਤੇ ਉਹਨਾਂ ਨੂੰ ਖਾਣ ਵਾਸਤੇ ਬਿਸਕੁਟ ਦੇ ਦਿੰਨੀ ਆ ਤੇ ਮੁੜ ਕੇ ਉਹਨਾਂ ਨੂੰ ਮੈਂ ਫੁਲਕੇ ਲਾਹ ਕੇ ਦਿੰਨੀ ਆ। ਰਮਨ, ਨਵ, ਆ ਦੋਵੇਂ ਜਣੇ ਬਿਸਕੁਟ ਖਾਓ ਤੇ ਫਿਰ ਤੁਹਾਨੂੰ ਮੈਂ ਫੁਲਕਾ ਲਾਹ ਕੇ ਤੇ ਦਿੰਨੀ ਆ। ਆ ਲਓ, ਭੁੱਖ ਲੱਗੀ ਆ? ਆ ਲਓ, ਖਾਓ ਦੋਵੇਂ ਜਣੇ, ਬਹਿ ਕੇ ਖਾ ਲਓ ਇੱਥੇ। ਇੱਧਰ ਨੂੰ ਹੋ ਕੇ ਬਿਸਕੁਟ ਖਾ ਲਓ। ਇੱਥੇ ਹੋ ਰਮਨ, ਇੱਥੇ ਹੋ ਕੇ ਬਹੋ ਮੇਰੇ ਪੁੱਤ, ਲਾਗੇ ਹੋ।
ਮੰਮਾ ਜੀ।
ਹਾਂਜੀ।
ਉਦਾਂ ਨਾ ਰੱਖੜੀ ਵੀ ਆਉਣ ਵਾਲੀ ਆ।
ਹਾਂਜੀ।
ਨਾਲੇ ਸਾਡਾ ਕੋਈ ਵੀਰ ਵੀ ਨਹੀਂ ਹੈਗਾ ਤੇ ਅਸੀਂ ਕਿਹਨੂੰ ਰੱਖੜੀ ਬੰਨੀਏ?
ਪੁੱਤ, ਕਰਨ ਵੀ ਵੀਰ ਹੈਗਾ ਵਾ, ਫਿਰ ਮੁੜ ਕੇ ਤੇ ਉਹਨੂੰ ਹੈਗਾ ਵਾ, ਉਹਨੂੰ ਰੱਖੜੀ ਬੰਨ੍ਹ ਦੇਵਾਂਗੇ ਅਸੀਂ, ਹੈਂ?
ਠੀਕ ਆ ਮੰਮਾ।
ਆਹੋ, ਅਸੀਂ ਉਹਨਾਂ ਦੇ ਘਰ ਜਾ ਕੇ ਨਾ ਤੇ ਉਹਨੂੰ ਰੱਖੜੀ ਬੰਨ੍ਹ ਕੇ ਆਵਾਂਗੇ, ਠੀਕ ਆ?
ਠੀਕ ਆ ਮੰਮਾ, ਅਸੀਂ ਨਾ ਡੋਰੀਮੋਨ ਵਾਲੀ ਰੱਖੜੀ ਲੈ ਕੇ ਜਾਵਾਂਗੇ, ਨਾਲੇ ਨਾ ਕਰਨ ਵੀਰ ਨਾਲ ਨਾ ਖੇਡ ਕੇ ਵੀ ਆਵਾਂਗੇ।
ਹਾਂਜੀ। ਠੀਕ ਆ, ਦੋਵੇਂ ਜਣੀਆਂ ਬਾਹਰ ਜਾ ਕੇ ਖੇਡੋ, ਮੈਂ ਚਲ ਫੁਲਕਾ ਬਣਾ ਲਾਂ ਤੁਹਾਡੇ ਵਾਸਤੇ, ਫਿਰ ਮੈਂ ਤੁਹਾਨੂੰ ਦੋਵਾਂ ਨੂੰ ਬਿਠਾ ਕੇ ਖਵਾ ਦੇਵਾਂਗੀ, ਠੀਕ ਆ?
ਠੀਕ ਆ।
ਆਹੋ, ਜਾਓ ਫਿਰ ਖੇਡ ਲਓ। ਮਨਾ, ਮੈਂ ਕੁੜੀਆਂ ਨੂੰ ਕਹਿ ਤੇ ਦਿੱਤਾ ਵਾ, ਤੇ ਹੁਣ ਇਹਨਾਂ ਨਹੀਂ ਪਤਾ ਵੀ ਮੁੜ ਕੇ ਉਹ ਰੱਖੜੀ ਬੰਨ੍ਹਣ ਦਿੰਦੀ ਕਿ ਨਹੀਂ ਦਿੰਦੀ। ਮੈਂ ਕਰਨ ਵੱਲੋਂ ਕਹਿ ਤੇ ਦਿੱਤਾ ਉਹਨੂੰ, ਹੈਂ? ਤੇ ਰਾਣੀ ਮੇਰੀ ਹੈ ਤੇ ਬੜੀ ਚਲਾਕ ਵਾ।
ਤੇ ਉਹਦਾ ਤਾਂ ਮੈਨੂੰ ਅੱਗੇ ਵੀ ਪਤਾ ਸੀਗਾ, ਉਹ ਤਾਂ ਆਪਣੇ ਮੁੰਡਿਆਂ ਦਾ ਮਾਣ ਹੀ ਬੜਾ ਕਰਦੀ ਹੁੰਦੀ ਆ। ਮੇਰੀ ਇੰਨਾ ਕਿਹੜੀ ਚੰਗੀ ਕੀਤੀ ਹੈ? ਮੈਨੂੰ ਕਿਤੇ ਇੱਕ ਪੁੱਤ ਦਿੱਤਾ ਹੁੰਦਾ ਤੇ ਮੇਰੀਆਂ ਧੀਆਂ ਨਾ ਤਰਸਦੀਆਂ ਰੱਖੜੀ ਬੰਨ੍ਹਣ ਨੂੰ। ਰੱਖੜੀ ਦਾ ਤਿਉਹਾਰ ਘਰੇ ਬਣ ਜਾਂਦਾ, ਇਹਨਾਂ ਥਾਂ ਥਾਂ ਨਾ ਭਟਕਣਾ ਪੈਂਦਾ। ਇੱਕ ਵਾਰ ਜਾ ਕੇ ਤੇ ਵੇਖ ਹੀ ਲੈਣੀ ਆ, ਭਲਾ ਕੀ ਕਰਦੀ, ਭਲਾ ਕੀ ਬਣਾਉਂਦੀ ਕਿ ਨਹੀਂ ਬਣਾਉਂਦੀ। ਫਿਰ ਮੈਨੂੰ ਵੀ ਪਤਾ ਲੱਗ ਜੂਗਾ ਉਹਦਾ ਮੁੜ ਕੇ। ਤੇ ਹੁਣ ਮੈਂ ਰੋਟੀ ਬਣਾ ਲੈਣੀ ਉਹਨਾਂ ਵਾਸਤੇ, ਉਹਨਾਂ ਨੂੰ ਮੈਂ ਬਾਹਰ ਭੇਜਿਆ ਖੇਡਣ ਵਾਸਤੇ।
ਰਮਨ, ਬੜਾ ਮੂੰਹ ਜਿਹਾ ਸੁੱਟ ਕੇ ਬੈਠੀ ਆ, ਸੁੱਖ ਵਾ?
ਸੌਖੀ ਆ। ਮੈਂ ਸੋਚਣ ਡਈ ਸੀ ਵੀ ਪਿੰਡੋਂ ਜਾਵਾਂ, ਵੀਰ ਨੂੰ ਰੱਖੜੀ ਬੰਨ੍ਹ ਆਵਾਂ।
ਤੇ ਬੰਨ੍ਹ ਚ ਕਿਹੜੀ ਸੋਚਣ ਵਾਲੀ ਗੱਲ ਵਾ?
ਸੋਚਣਾ ਸੋਚਣਾ ਕੀ ਆ? ਆ ਇੱਕ ਤੁਹਾਡੀਆਂ ਭਤੀਆਂ ਵਾ, ਮੂੰਹ ਚੁੱਕ ਕੇ ਉਹਨਾਂ ਨੇ ਆ ਜਾਣਾ ਵਾ।
ਰਮਨ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਜੇ ਮਹਾਰਾਜ ਨੇ ਤੈਨੂੰ ਪੁੱਤ ਦੇਤਾ ਵਾ, ਧੀਆਂ ਨੂੰ ਇਹੋ ਜਿਹੀ ਗੱਲ ਨਹੀਂ ਕਹੀਦੀ ਹੁੰਦੀ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਡਏ ਜੇ ਕਰਨ? ਮੂੰਹ ਚੁੱਕੇ ਤੇ ਐਵੇਂ ਕਿਸੇ ਦੇ ਘਰ ਤੁਰੇ ਆਏ।
ਓਏ, ਉਹਨਾਂ ਦਾ ਆਪਣਾ ਘਰ ਵਾ।
ਘਰ ਤੇ ਉਹਨਾਂ ਦਾ ਆਪਣਾ ਵਾ, ਤੁਹਾਡੀ ਭਰਜਾਈ ਦਾ ਮੁੰਡਾ ਨੀ ਗਾ ਹੈਗਾ। ਕੀ ਪਤਾ ਡੱਬਾ ਕੇ ਬਾਬੇ ਬੂਬੇ ਕੋਲੋਂ ਕਰਾ ਕੇ ਨੀ ਉਹਨੇ ਲੈ ਆਉਣਾ। ਮੇਰਾ ਨੀ ਜੇ ਜੀ ਕਰਦਾ ਕਰਨ ਨੂੰ ਕੁਛ ਖਵਾਲਣ ਨੂੰ।
ਰਮਨ, ਉਹ ਗੁਰੂ ਘਰ ਜਾਂਦੀ ਆ, ਉਹ ਏਦਾਂ ਦੀ ਨਹੀਂ ਆ।
ਆਹੋ, ਤੁਹਾਨੂੰ ਤਾਂ ਭਾਬੀ ਚੰਗੀ ਲੱਗਣੀ ਆ, ਕਸੂਰ ਤੇ ਸਾਰਾ ਮੇਰਾ ਹੀ ਆ। ਮੈਂ ਹੀ ਗਲਤ ਹਾਂ ਫਿਰ? ਮੇਰੀ ਗੱਲ ਮੰਨਦੇ ਹੀ ਨਹੀਂ ਜੇ।
ਗੱਲ ਤੇਰੀ ਕੀ ਮੰਨਾਂ? ਤੂੰ ਗੱਲ ਸਵਾਦ ਦੀ ਕਰਦੀ ਕੋਈ ਨਹੀਂ ਤੇ।
ਮੈਂ ਸਵਾਦ ਦੀ ਕਰਨ ਡਈ ਆ, ਤੁਸੀਂ ਨਹੀਂ ਜੇ ਮੇਰੀ ਗੱਲ ਸੁਣਦੇ।
ਤੇਰੀ ਗੱਲ ਨਹੀਂ ਸੁਣਦੇ, ਐ ਬਾਬਿਆਂ ਕੋਲ ਜਾਣ ਡਈ ਆ। ਕਿਹਦਾ ਦਿਲ ਕਰਦਾ ਵੀ ਮੇਰੇ ਕੁੜੀਆਂ ਹੋਣ ਤੇ ਮੁੰਡਾ ਨਾ ਹੋਵੇ?
ਮੈਂ ਤੁਹਾਨੂੰ ਸੌ ਦੀ ਇੱਕੋ ਦੱਸਦੀ ਆ ਵੀ ਜਿਹੜਾ ਨਾ ਮਿੱਠਾ ਮੁੱਠਾ ਲਿਆਂਦਾ ਨਾ, ਮੈਂ ਆਪਣੇ ਮੁੰਡੇ ਨੂੰ ਖਾਣ ਨਹੀਂ ਜੇ ਦੇਣਾ। ਬਹੁਤਾ ਉਹਨਾਂ ਦੇ ਹੁੰਦਿਆਂ ਰੌਲਾ ਨਾ ਪਾਇਓ।
ਜਦੋਂ ਉਹਨਾਂ ਰੱਖੜੀ ਬੰਨ੍ਹਣੀ ਆ ਤੇ ਮਿੱਠਾ ਤਾਂ ਉਹਨੇ ਖਵਾਲਣਾ ਖਵਾਲਣਾ ਫਿਰ।
ਓਦਾਂ ਬੰਨ੍ਹੋ ਰੱਖੜੀ, ਮਿੱਠੇ ਨਾਲ ਜ਼ਿਆਦਾ ਗੱਲ ਨਹੀਂ ਹੁੰਦੀ।
ਐਵੇਂ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮਹਾਰਾਜ ਦਾ ਨਾਂ
ਮੈਂ ਤਾਂ ਏਦਾਂ ਦੀਆਂ ਹੀ ਕਰਨੀਆਂ ਵਾ, ਆਪਣੀਆਂ ਹੀ ਗੱਲਾਂ ਮਾਰੀ।
ਰਮਨ, ਅਜੇ ਤੇ ਘਰ ਆਈਆਂ ਨਹੀਂ, ਤੂੰ ਮੱਥੇ ਵੱਟ ਪਾਉਣ ਲੱਗ ਪਈ ਆਂ ਪਹਿਲਾਂ ਹੀ।
ਤੇ ਪਾਉਣਾ ਨਹੀਂ ਮੱਥੇ ਵੱਟ ਮੈਂ? ਉਹ ਮੇਰੇ ਪੁੱਤ ਨੂੰ ਨਾ ਚੰਗਾ ਨਹੀਂ ਸਮਝਦੀ, ਤੁਸੀਂ ਮੰਨੋ ਜਾਂ ਨਾ ਮੰਨੋ।
ਉਹ ਮੇਰੀ ਗੱਲ ਸੁਣ, ਜਦੋਂ ਆਪਣਾ ਕਰਨ ਹੋਇਆ ਸੀ ਤੇ ਕਿੰਨੇ ਖਿਡੌਣੇ ਲਿਆ ਕੇ ਆਈ ਸੀ।
ਉਹ ਲੋਕ ਵਿਖਾਵਾ ਕਰਦੀ ਆ, ਦਿਲੋਂ ਨਹੀਂ ਲਿਆਉਂਦੀ।
ਰਮਨ, ਨਾਲੇ ਉਹ ਚੀਜ਼ਾਂ ਲਿਆਉਂਦੀ ਤੇ ਨਾਲੇ ਤੂੰ ਗੱਲਾਂ ਕਰਦੀ ਆ ਉਹਨੂੰ।
ਮੇਰੀ ਗੱਲ ਦਾ ਤਾਂ ਤੁਹਾਨੂੰ ਯਕੀਨ ਹੋਣਾ ਹੀ ਨਹੀਂਗਾ। ਭਾਬੀ ਦੀਆਂ ਸਿਫਤਾਂ ਕਰੀ ਜਾਣਗੀਆਂ ਵੀ ਭਾਬੀ ਬੜੀ ਚੰਗੀ ਆ, ਰਮਨ ਹੀ ਮਾੜੀ ਆ।
ਚੰਗੀ ਆ ਤੇ ਤਾਂ ਹੀ ਉਹਦੀਆਂ ਸਿਫਤਾਂ ਕਰਨ ਡਿਆ ਵਾਂ।
ਆ ਜੋੜੇ ਤੁਹਾਡੇ ਗਾੜੀ ਹੱਥ, ਮੈਂ ਤੁਹਾਨੂੰ ਦੱਸਤਾ ਵਾ ਨਾ, ਮੁੰਡੇ ਦੇ ਮੂੰਹ ਨੂੰ ਮਿੱਠਾ ਨਹੀਂ ਜੇ ਮੈਂ ਲੱਗਣ ਦੇਣਾ।
ਲੱਗਣ ਦੇਣਾ ਤੂੰ ਭਲਾ?
ਆਹੋ।
ਮਿੱਠਾ ਨਹੀਂ ਲੱਗਣ ਦੇਣਾ। ਮੈਨੂੰ ਤੇ ਰਮਨ ਦੀ ਨਾ ਸਮਝ ਨਹੀਂ ਆਉਣ ਡਈ ਵੀ ਉਹਨਾਂ ਵਿਚਾਰਿਆਂ ਨਾ ਪਹਿਲੀ ਵਾਰੀ ਤੇ ਰੱਖੜੀ ਬੰਨ੍ਹਣ ਆਉਣਾ ਆਪਣੇ ਕਰਨ ਨੂੰ, ਤੇ ਪਹਿਲਾਂ ਹੀ ਕਹੀ ਜਾਣ ਡਈ ਆ, ਮੈਂ ਮਿੱਠਾ ਨਹੀਂ ਮੂੰਹ 'ਚ ਪੈਣ ਦੇਣਾ, ਮੈਂ ਏਦਾਂ ਨਹੀਂ ਹੋਣ ਦੇਣਾ। ਚੱਲ ਜਦੋਂ ਉਹਦੇ ਪਰੇ ਜਾਊਗੀ ਤੇ ਫਿਰ ਮੈਂ ਕਹੂੰਗਾ ਕਿ ਕੁੜੀਆਂ ਨੂੰ ਵੀ ਬੰਨ੍ਹ ਦੋ ਰੱਖੜੀ ਤੇ ਜੋ ਇਹਦੇ ਮੂੰਹ 'ਚ ਦੇਣਾ ਮਿੱਠਾ ਮਾਠਾ ਤੇ ਦੇ ਦੋ।
ਮਨਾ ਬਾਹਰ ਦਾ ਤਾਂ ਗਿਆ ਹੁਣ ਹੋ ਧੂਣੀ ਤਾਂ ਕਰਦੀ ਅੰਦਰ ਜਾ ਕੇ ਤੇ ਨਾਲੇ ਬੱਚਿਆਂ ਨੂੰ ਠਾਲਾਂ ਤੇ ਮੈਂ ਰੋਟੀ ਪਾਣੀ ਬਣਾਵਾਂਗੀ ਤੇ ਅੱਜ ਰੱਖੜੀ ਬੰਨਣ ਵੀ ਜਾਣਾ ਵਾ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਉਣ ਵਾਲੇ ਬਣਾਂਗੇ। ਨਵ, ਰਮਨ ਹਾਲੇ ਤੱਕ ਉੱਠੀਆਂ ਨਹੀਂ ਗਈਆਂ? ਆ ਲੋ ਦੁੱਧ ਪੀਓ ਤੇ ਚਲੋ ਚੱਲੀਏ ਦਵਾ ਫਿਰ ਮੁੜ ਕੇ ਰੱਖੜੀ ਬੰਨਣ ਜਾਣੀ ਅੱਜ। ਉੱਠੋ ਉੱਠੋ ਤਾਂ ਉੱਠ ਕੇ ਬਹੋ। ਮੈਂ ਕਹਿਣ ਡਈ ਸੀ ਮੈਂ ਰੱਖੜੀਆਂ ਲੈ ਕੇ ਜਾਣੀਆਂ ਵਾ ਹਨਾ, ਤੇ ਮੈਂ ਰੱਖੜੀ ਉਹ ਲੈ ਕੇ ਆਈ ਜਿਹੜੀ ਤੁਸੀਂ ਉਦੋਂ ਕਿਹਾ।
ਮੰਮਾ, ਡੋਰੇਮੋਨ ਵਾਲੀ ਰੱਖੜੀ ਲੈ ਕੇ ਆਈ ਹੋ? ਠੀਕ ਆ ਮੰਮਾ, ਤਿਆਰ ਹੋ ਕੇ ਫਟਾਫਟ।
ਚਲੋ ਠੀਕ ਆ, ਉੱਠ ਕੇ ਮੂੰਹ ਹੱਥ ਧੋਵੋ ਤੁਸੀਂ, ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਠੀਕ ਆ ਮੰਮਾ।
ਚਲੋ ਠੀਕ ਹੈ। ਫੁਲਕਾ ਤੇ ਇਹਨਾਂ ਨੇ ਖਾਣਾ ਨਹੀਂਗਾ, ਦਾਲ ਚੌਲ ਦੇ ਦੇਣੀ ਇਹਨਾਂ ਨੂੰ ਖਾਣ ਵਾਸਤੇ। ਦਾਲ ਨੂੰ ਠੰਡੀ ਕਰਕੇ ਦੇਣੀ ਪੈਣੀ ਆ ਇਹਨਾਂ ਨੂੰ, ਹੋਰ ਨਾ ਕਿਤੇ ਮੂੰਹ ਸਾੜ ਲੈਣ ਕਿਤੇ ਦੋਵੇਂ ਜਾਣੀਆਂ ਹੀ। ਹਾਂ, ਠੰਡੀ ਕਰਕੇ ਖਵਾ ਦੇਣੀ ਜਾ ਕੇ ਆਪ ਹੀ। ਫਿਰ ਛੇਤੀ ਛੇਤੀ ਤਿਆਰ ਹੋ ਕੇ ਜਾਵਾਂਗੇ ਟਾਈਮ ਨਾਲ ਹੀ। ਹੁਣ ਦਵਾਂ ਰੋਟੀ ਉਹਨਾਂ ਨੂੰ ਜਾ ਕੇ। ਚੰਗਾ ਆ, ਦਰਵਾਜ਼ਾ ਖੁੱਲਾ ਆ। ਆ ਕਿਤੇ ਮਸਾਂ ਹੀ ਪਹੁੰਚੇ ਆ ਕਿਤੇ।
ਲੈ, ਬਲਾਵਾਂ ਦਾ ਨਾਂ ਲਿਆ ਈ ਤੇ ਬਲਾਵਾਂ ਹਾਜ਼ਰ। ਅਜੇ ਤਾਂ ਗੱਲ ਕਰਕੇ ਹਟੀ ਆ। ਇਹਨਾਂ ਨੂੰ ਵੀ ਨਾ ਕਲੈਣੀਆਂ ਜਿਹੀਆਂ ਨੂੰ ਚੈਨ ਆਉਂਦਾ ਹੀ ਨਹੀਂਗਾ। ਮੂੰਹ ਚੁੱਕਿਆ ਹੁੰਦਾ ਵਾ ਤੇ ਤੁਰੀਆਂ ਆਉਂਦੀਆਂ ਵਾ। ਇਹ ਵੀ ਘਰੇ ਹੀ ਆ, ਜੇ ਕਿਤੇ ਬਾਹਰ ਹੁੰਦੇ ਨਾ ਫਿਰ ਮੈਂ ਇੱਥੇ ਹੀ ਮੋੜ ਦੇਣੀਆਂ ਸੀ। ਜੇ ਇਹਨਾਂ ਨੂੰ ਕੁਝ ਕਿਹਾ ਤੇ ਇਹਨਾਂ ਨੇ ਮੇਰੇ ਦੁਆਲੇ ਵੀ ਸੁੱਤਾ ਵਾ, ਨਹੀਂ ਤੇ ਇਹਨਾਂ ਨੂੰ ਨਾ ਏਦਾਂ ਹੀ ਭਜਾਉਣਾ ਸੀ ਮੈਂ। ਆ ਗਈਆਂ ਮੂੰਹ ਚੁੱਕ ਕੇ। ਓਦਾਂ ਦੀ ਮਾਂ ਵਾ ਜਿਹੜੀ ਘਲਾ ਦਿੰਦੀ ਵੀ ਜਾਓ ਰੱਖੜੀ ਬੰਨ੍ਹ ਆਓ। ਜੇ ਤੇਰੇ ਘਰ ਮੁੰਡਾ ਨਹੀਂ ਹੈਗਾ ਤਾਂ ਆਰਾਮ ਨਾਲ ਕੁੜੀਆਂ ਨੂੰ ਆਪਣੇ ਘਰ ਬਹਾਲ, ਐਵੇਂ ਘਰ ਘਰ ਤੋਰੀਆਂ ਵਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਇੱਧਰ ਹੀ ਆ ਜਾਓ। ਉਹ ਦਰਵਾਜ਼ਾ ਬੰਦ ਹੀ, ਖਰਾਬ ਹੀ ਥੋੜਾ ਜਿਹਾ, ਤੇ ਪੱਕਾ ਹੀ ਬੰਦ ਕੀਤਾ ਵਾ। ਆ ਜਾਓ ਭੈਣ ਜੀ। ਆ ਜਾਓ, ਬਹਿ ਜਾਓ। ਤੁਸੀਂ ਬੈਠੋ, ਮੈਂ ਪਾਣੀ ਲਿਆਉਂਦੀ ਆ ਤੁਹਾਡੇ ਵਾਸਤੇ।
ਪਾਣੀ ਪੂਣੀ ਤੇ ਅਸੀਂ ਪੀ ਕੇ ਆਏ ਆ, ਤੇ ਕੁੜੀਆਂ ਰੱਖੜੀ ਡਈਆਂ ਸੀ, ਜਿੱਦ ਕਰਨ ਡਈਆਂ ਸੀ, ਆਂਦੀਆਂ ਵੀ ਜਾਣਾ ਵਾ ਅਸੀਂ ਵੀਰੇ ਨੂੰ ਰੱਖੜੀ ਬੰਨਣ।
ਅੱਛਾ।
ਹਾਂਜੀ।
ਕਰਨ ਨੂੰ ਰੱਖੜੀ ਬੰਨਣ ਆਈਆਂ ਵਾ?
ਹਾਂਜੀ।
ਕੋਈ ਗੱਲ ਨਹੀਂ, ਅਜੇ ਤੇ ਉਹ ਸੁੱਤਾ ਹੋਣਾ ਵਾ, ਤੇ ਜੇ ਉਹਨੂੰ ਉਠਾਤਾ ਤੇ ਉਹਨੇ ਰੋਣ ਲੱਗ ਪੈਣਾ ਵਾ। ਚਲੋ ਕੋਈ ਗੱਲ ਨਹੀਂ, ਕਰਨ ਨੂੰ ਮੈਂ ਇੱਥੇ ਚੁੱਕ ਲਿਆਉਂਦੀ ਆ ਤੇ ਬੰਨ੍ਹ ਦਿੰਦੀ ਆ ਵਾ ਰੱਖੜੀ।
ਆ ਲਓ, ਰੱਖੜੀ ਬੰਨੋ ਵੀਰ ਨੂੰ।
ਭੈਣ ਜੀ, ਡੱਬਾ ਰਹਿਣ ਹੀ ਦਿਓ, ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਖਵਾਲ ਦੂੰਗੀ ਇਹਨੂੰ, ਅਜੇ ਛੋਟਾ ਵਾ ਨਾ। ਨਹੀਂ ਨਹੀਂ ਭੈਣ ਜੀ, ਡੱਬਾ ਰਹਿਣ ਦਿਓ, ਉਹ ਅੱਗੇ ਰੋਣ ਡਿਆ ਵਾ।
ਨਹੀਂ, ਮੈਂ ਡੱਬਾ ਆਪੇ ਖਵਾ ਲੈਣਾ ਵਾ ਉਹਨੂੰ।
ਉਹ ਨਹੀਂ, ਮੈਂ ਆਪੇ ਖਵਾਲ ਦੂੰਗੀ, ਤੁਸੀਂ ਰੱਖ ਦਿਓ, ਉਹ ਰੋਣ ਡਿਆ ਵਾ। ਆਹ ਵੇਖੋ, ਰੱਖੜੀ ਮੈਂ ਬਣਾ ਲਈ ਆ।
ਠੀਕ ਆ।
ਖਲੋ ਜਾਓ, ਮੈਂ ਕੁੜੀਆਂ ਨੂੰ ਲਿਆ ਕੇ ਤੇ ਪਿਆਰ ਦਵਾਂ। ਲੈ ਪੁੱਤ, ਦੋਵੇਂ ਭੈਣਾਂ ਨਾ ਅੱਧੇ ਅੱਧੇ ਕਰ ਲਿਓ।
ਥੋੜੇ ਕਰ ਦੇਣੇ।
ਥੋੜੇ ਹੀ ਆ ਭੈਣ ਜੀ, ਇੰਨੇ ਕੁ ਦਾ ਕੀ ਆਉਂਦਾ ਵਾ। ਭੈਣ ਜੀ ਬਹਿ ਜਾਓ, ਮੈਂ ਤੁਹਾਡੇ ਵਾਸਤੇ ਨਾ ਚਾਹ ਬਣਾ ਕੇ ਲਿਆਉਂਦੀ ਆ।
ਸਬਜ਼ੀ ਧਰ ਕੇ ਆਈ ਸਾਂ ਤੇ ਮੈਂ ਰੱਖੜੀ ਬੰਨ੍ਹ ਕੇ ਤੁਸੀਂ ਛੇਤੀ ਆ ਜਾਣਾ, ਫਿਰ ਮੁੜ ਕੇ ਨਾਲੇ ਇਹਨਾਂ ਨੇ ਪੜ੍ਹਨਾ ਵੀ ਆ ਦੋਵਾਂ ਨੇ।
ਠੀਕ ਠੀਕ ਆ।
ਚਲੋ ਚੱਲੀਏ।
ਮੈਂ ਤਾਂ ਕਿਹਾ ਮੈਂ ਬਣਾਉਂਦੀ ਆ ਚਾਹ ਤੇ ਤੁਸੀਂ ਹੁਣ ਕਾਹਲੇ ਪਈ
ਚਲੋ ਫਿਰ ਉੱਥੇ ਚੱਲੀਏ। ਚਲੋ ਆਜੋ, ਆਜੋ।
ਵੇਖਾਂ ਕਿੱਡੀ ਆਈ ਆ ਸਬਜ਼ੀ ਬਣਾਉਣੀ ਜਾ ਕੇ, ਤੇ ਸਬਜ਼ੀ ਬਣਾ ਕੇ ਆਉਣਾ ਸੀ। ਤੇ ਨਾਲੇ ਮੈਂ ਕਿਹੜੀ ਤੇਰੇ ਲਈ ਚਾਹ ਧਰੀ ਆ, ਕੌਫੀ ਬਣਾ ਕੇ ਪਿਆਲਣੀ ਤੈਨੂੰ। ਜਾਨੀ ਆ ਤੇ ਜਾ। ਆਹ ਜਿਹੜਾ ਡੱਬਾ ਵਾ ਨਾ, ਇਹਨੂੰ ਤਾਂ ਮੱਝ ਨੂੰ ਪਾ ਕੇ ਆਉਂਦੀ ਆ, ਮੁੰਡੇ ਨੂੰ ਖਵਾਲਣਾ ਇਹਨੇ।